ਦੱਸ ਸੀ ਕਿ ਕੱਲ੍ਹ ਦਿੱਤਾ ਤੂੰ, ਮਿਹਨਤ ਦਾ ਦੂਣਾ ਤੀਣਾ ਫਲ ਦਿੱਤਾ ਤੂੰ। ਮਾੜੇ ਟਾਈਮ ਵਿੱਚ ਕਿਤੇ ਕੱਲਾ ਨਾ ਰਹਿ ਜਾਵਾਂ, ਮਾਪੇ ਫਰਜ਼ ਬਣਾ ਕੇ ਇੱਥੇ ਕੱਲ੍ਹ ਦਿੱਤਾ। ਰੂਹ ਦਾ ਤੀਰ ਕੋਈ ਤੁੱਕਾ ਨਹੀਂ ਗਿਆ, ਮਾੜਾ ਜਿਹੜਾ ਝਾਕਿਆ ਉਹ ਸੁੱਕਾ ਨਹੀਂ ਗਿਆ। ਲੋਕਾਂ ਤੋਂ ਹਾਏ ਹਾਏ ਕਰਨੀ, ਮੈਂ ਤਾਂ ਫੁਰਸਤ ਤੇਰੀ ਥਾਏ ਥਾਏ ਕਰਨੀ। ਤੂੰ ਮੈਨੂੰ ਜੋ ਪ੍ਰਾਪਰਟੀ ਦਿੱਤੀ ਮਾਲਕਾ, ਉਹ ਕਹੀ ਪੈਸੇ ਦੇ ਅਮੀਰ ਚਾਹੁੰਦੇ ਬਾਏ ਕਰ। ਉਹ ਹੱਸੇ ਵੀ ਬਥੇਰੇ, ਹੰਝੂ ਖਾਰੇ ਵੀ ਵਹੇ, ਉਹਦੀ ਰਜਾ ਵਿੱਚ ਰਿਆਂ ਕਦੇ ਬਾਰੇ ਨਹੀਂ ਗਏ। ਘਾਟੇ ਇੰਨੇ ਖਾ ਕੇ ਤਾਂ ਵੀ ਵਾਧੇ ਵਿੱਚ ਆ, ਠੱਗੀ ਸਾਡੇ ਨਾਲ ਲਾ ਕੇ ਜੋ ਚੁਬਾਰੇ ਨਹੀਂ ਪਏ। ਤਾਂ ਲਿਖਾਏ ਬਸ ਨਾਮ ਮੇਰਾ ਆਏ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਦੱਸ ਸੀ ਕਿ ਕੱਲ੍ਹ ਦਿੱਤਾ ਤੂੰ, ਮਿਹਨਤ ਦਾ ਦੂਣਾ ਤੀਣਾ ਫਲ ਦਿੱਤਾ ਤੂੰ। ਮਾੜੇ ਟਾਈਮ ਵਿੱਚ ਕਿਤੇ ਕੱਲਾ ਨਾ ਰਹਿ ਜਾਵਾਂ, ਮਾਪੇ ਫਰਜ਼ ਬਣਾ ਕੇ ਇੱਥੇ ਕੱਲ੍ਹ ਦਿੱਤਾ ਤੂੰ। ਗੱਭਰੂ ਦਾ ਤੀਰ ਕੋਈ ਤੁੱਕਾ ਨਹੀਂ ਗਿਆ, ਮਾੜਾ ਜਿਹੜਾ ਝਾਕਿਆ ਉਹ ਸੁੱਕਾ ਨਹੀਂ ਗਿਆ। ਬਾਕੀ ਦੀ ਕਬੀਲਦਾਰੀ ਸਭ ਨੂੰ ਪਤਾ, ਉਹ ਜਿਹੜਾ ਦਰਾਂ ਉੱਤੇ ਆਇਆ ਕਦੇ ਭੁੱਖਾ ਨਹੀਂ ਗਿਆ। ਬਿਨਾਂ ਗੱਲ ਲੋਕਾਂ ਤੋਂ ਹਾਏ ਹਾਏ ਕਰਨੀ, ਮੈਂ ਤਾਂ ਫੁਰਸਤ ਤੇਰੀ ਥਾਏ ਥਾਏ ਕਰਨੀ। ਤੂੰ ਮੈਨੂੰ ਜੋ ਪ੍ਰਾਪਰਟੀ ਦਿੱਤੀ ਮਾਲਕਾ, ਉਹ ਕਹੀ ਪੈਸੇ ਦੇ ਅਮੀਰ ਚਾਹੁੰਦੇ ਬਾਏ ਕਰਨੀ। ਦਿਲਾਂ ਦੇ ਗਰੀਬ ਕਿੱਥੋਂ ਕਰਨਗੇ ਬਾਏ, ਕਰਨਗੇ ਬਾਏ ਕਿੱਥੋਂ ਗੱਲ ਐਸ ਤਾਏ। ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਆਓ ਹੱਸੇ ਵੀ ਬਥੇਰੇ, ਹੰਝੂ ਖਾਰੇ ਵੀ ਵਹੇ, ਉਹਦੀ ਰਜਾ ਵਿੱਚ ਰਿਆਂ ਕਦੇ ਬਾਰੇ ਨਹੀਂ ਗਏ। ਘਾਟੇ ਇੰਨੇ ਖਾ ਕੇ ਤਾਂ ਵੀ ਵਾਧੇ ਵਿੱਚ ਆ, ਠੱਗੀ ਸਾਡੇ ਨਾਲ ਲਾ ਕੇ ਜੋ ਚੁਬਾਰੇ ਨਹੀਂ ਪਏ। ਕਿਸੇ ਨਾਲ ਈਰਖਾ ਤੇ ਮਿੱਟ ਨਹੀਂ ਕੋਈ, ਸਭ ਕੁਝ ਯਾਦ ਆ ਫੋਰਗੇਟ ਨਹੀਂ ਕੋਈ। ਲੇਖਾਂ ਵਿੱਚ ਜੋ ਸੀ ਉਹ ਨਾਲ ਅੱਜ ਵੀ, ਜਿਹੜੇ ਛੱਡੇ ਕਹਿ ਕੇ ਛੱਡੇ ਰਿਗਰੈਟ ਨਹੀਂ ਕੋਈ। ਸਾਰਿਆਂ ਦੇ ਭਲੇ ਦੀ ਖਬਰ ਮੰਗਦਾ, ਸਿਹਤ ਅਬ ਸਭ ਦਾ ਟੱਬਰ ਮੰਗਦਾ। ਨੋਟਾਂ ਨਾਲ ਕਦੇ ਤਮਾ ਨਹੀਂ ਉਹ ਭਰਨੀ, ਉਹ ਮੈਂ ਤਾਂ ਬਸ ਤੈਥੋਂ ਦਾਤਿਆ ਸਬਰ ਮੰਗਦਾ। ਗੀਤ ਹੱਥ ਫੜ ਸਿੱਧੂ ਕੋਲੋਂ ਤੂੰ ਹੀ ਤਾਂ ਲਿਖਾਏ, ਤੂੰ ਹੀ ਤਾਂ ਲਿਖਾਏ, ਬਸ ਨਾਮ ਮੇਰਾ ਆਏ। ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ, ਜਿੰਨਾ ਦਿੱਤਾ ਮਾਲਕ ਨੇ satisfy. Thank you so much.